ਭਾਈ, ਅਸੀਂ ਦੇਖ ਕੇ ਇੱਕ ਮਿੰਟ ਚ ਇੱਦਾਂ ਬੋਲ ਦਿੰਦੇ ਆ ਕਿ ਯਾਰ, ਕਲਾਕਾਰਾਂ ਦੀ ਲਾਈਫ ਬੜੀ ਘੈਂਟ ਹੈ, ਹਨਾ? ਇਹ ਤਾਂ ਫਿਲਮਾਂ 'ਚ ਬੈਕ ਟੂ ਬੈਕ ਆਈ ਜਾ ਰਹੇ ਨੇ, ਪਰ I must say salute ਹੈ ਸਾਰੇ ਕਲਾਕਾਰਾਂ ਨੂੰ। ਤੁਸੀਂ ਇੰਨੀ ਉਮਸ, ਇੰਨੀ ਗਰਮੀ ਦੇ ਵਿੱਚ ਕੰਮ ਕਰ ਰਹੇ ਹੋ ਔਰ ਕਿੰਨੀ ਦੇਰ ਦਾ ਮੈਂ ਦੇਖ ਰਹੀ ਹਾਂ, ਘੰਟੇ ਦਾ ਘੱਟੋ ਘੱਟ ਇਹ ਸ਼ਾਟ ਦੇ ਕੇ ਆਏ ਨੇ।
ਮੇਰੀ ਮੇਰੀ ਗੱਲ ਸੁਣੋ, ਮੈਂ ਜੈਕਟ ਲਾਹ ਕੇ ਆਇਆ।
ਅੱਛਾ, ਹਾਂ, ਓਕੇ, ਤੇ ਮਤਲਬ ਫਿਰ ਸਲੂਟ ਤਾਂ ਬਣਦਾ ਨਾ।
ਜੈਕਟ ਵਾਲੇ ਜੈਕਟ ਪਵਾਈ ਸੀ ਇਹਨਾਂ ਨੇ। ਹਾਂ, ਨਹੀਂ ਨਹੀਂ ਨਹੀਂ, ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ ਚੱਲੀ ਜਾਂਦਾ।
ਪਰ ਪਰ ਇਨ ਦਾ ਐਂਡ ਮੈਂ ਸੱਚੀ ਕਹੂੰਗੀ, ਕਲਾਕਾਰਾਂ ਦੀ ਜ਼ਿੰਦਗੀ ਸਭ ਤੋਂ ਔਖੀ ਹੈ, ਬਹੁਤ ਔਖੀ ਹੈ।
ਚਲੋ ਠੀਕ ਆ।
ਠੀਕ ਹੈ,
ਨਹੀਂ ਹੁਣ ਜੇ ਜੇ ਆਪਾਂ ਕੋਈ ਵੀ ਕੰਮ ਕਹੀਏ ਹਨਾ, ਕੰਮ ਤੇ ਕੋਈ ਵੀ ਨਹੀਂ ਸੌਖਾ, ਮਿਹਨਤ ਤਾਂ ਕਰਨੀ ਪੈਂਦੀ ਆ।
ਹਾਂ, ਹੂੰ।
ਸੋ ਮਿਹਨਤ ਕਰਾਂਗੇ, ਉਹਦਾ ਫਲ ਮਿਲੂਗਾ।
ਅੱਛਾ, ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ, ਤੁਸੀਂ ਫਿਲਮ ਲੈ ਕੇ ਆ ਰਹੇ ਹੋ ਖੁਸ਼ਖਬਰੀ, ਠੀਕ ਹੈ, ਪਰ ਜ਼ਿੰਦਗੀ ਦੀ ਇਹੋ ਜਿਹੀ ਕਿਹੜੀ ਖੁਸ਼ਖਬਰੀ ਹੈ harbysangha ਜੀ ਦੀ ਕਿ ਉਹਨਾਂ ਨੂੰ ਹਮੇਸ਼ਾ ਉਹ ਖੁਸ਼ਖਬਰੀ ਯਾਦ ਕਰਕੇ ਸਕੂਨ ਮਿਲਦਾ ਹੈ?
ਮੈਂ ਆਪਣਾ ਟੱਬਰ
ਹਾਏ, ਕੀ ਬਾਤ!
ਮਿਸ ਕਰਦਾ, ਮੈਂ ਆਪਣੇ ਬੇਬੇ ਬਾਪੂ ਨੂੰ ਮਿਸ ਕਰਦਾ।
ਹੂੰ,
ਹੁਣ ਇੱਥੇ ਸੈੱਟ ਦੇ ਆ, ਆਪਣੀ ਫੈਮਿਲੀ ਨੂੰ ਮਿਸ ਕਰਦੇ ਆ, ਬੱਚਿਆਂ ਨੂੰ, ਵਾਈਫ ਨੂੰ।
ਹਾਂਜੀ।
ਹਾਂਜੀ ਹਾਂਜੀ।
ਸੋ ਮੈਨੂੰ ਇਹ ਗੱਲ ਦੱਸੋ, ਬੱਚੇ ਅੱਜ ਕੱਲ੍ਹ ਫੋਨ ਦੇ ਬੜੇ ਯੂਜ਼ ਟੂ ਨੇ, ਹੈਨਾ? ਉਹਨਾਂ ਨੂੰ ਜਦੋਂ ਮੌਕਾ ਮਿਲਦਾ ਨਾਲ ਦੇ ਨਾਲ ਹੀ,
ਨਾਲ ਹੀ ਚੱਕ ਲੈਂਦੇ, ਨਾਲ ਹੀ ਚੱਕ ਲੈ। ਹੱਲਾਂਗੇ ਸਿਮਰਨ ਨੇ ਬੜਾ ਉਹਨਾਂ ਨੂੰ ਕਹਿਣਾ, ਸੰਗੇ ਚੱਕ ਲੈ ਯਾਰ, ਪੇ ਪੇ ਯਾਰ, ਇੱਕ ਮੈਂ ਰੱਖ ਦੇ ਫੋਨ, ਤੈਨੂੰ ਮੈਂ ਦੱਸ ਦਿੰਦਾ।
<laughs> ਪਰ ਕਰਦੇ ਰਹਿੰਦੇ ਨੇ ਫੋਨ ਤੁਹਾਨੂੰ
ਬਿਲਕੁਲ ਬਿਲਕੁਲ, ਉਹ ਫਿਰ ਉਹ ਤਾਂ ਹਟ ਵੀ ਜਾਂਦੇ।
ਜੀ।